Those figures are inaccurate. It's misinformation.
Site. I went on the website and I read them.
Why should Canadians believe them anymore?
Yeah, that's right. We understand in this new government that we need a balanced system.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਪਹਿਲੀ ਵਾਰ Immigration Minister ਲੀਨਾ ਡਿਆਬ ਜਿਹੜੇ ਨੇ, ਉਹਨਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ ਹੈ। Immigration ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ ਹੈ। ਜਦੋਂ ਉਹਨਾਂ ਤੋਂ ਸਵਾਲ ਜਵਾਬ ਹੋ ਰਹੇ ਸੀਗੇ ਤਾਂ ਉਸ ਟਾਈਮ ਦੇ ਉੱਤੇ ਮਜ਼ਾਕ ਵੀ ਉਡਾਇਆ ਗਿਆ ਸੀਗਾ ਲੀਨਾ ਡਿਆਬ ਦਾ। ਸੋ ਉਹਨਾਂ ਤੋਂ ਕਿਹੜੇ ਕੁਐਸਚਨ ਆਨਸਰ ਪੁੱਛੇ ਗਏ ਤੇ ਉਸ ਦਾ ਆਨਸਰ ਜਿਹੜਾ ਹੈ ਉਹ ਕਿਸ ਢੰਗ ਤਰੀਕੇ ਦੇ ਨਾਲ ਲੀਨਾ ਡਿਆਬ ਨੇ ਦਿੱਤਾ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਤੁਹਾਡੇ ਸਾਰਿਆਂ ਵਾਸਤੇ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਭਾਵੇਂ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਸਟੇਟਸ ਦੇ ਉੱਤੇ ਹੈਗੇ ਹੋ ਜਾਂ ਤੁਸੀਂ ਕੈਨੇਡਾ ਬਾਰੇ ਪਲਾਨ ਕਰ ਰਹੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਕੈਨੇਡਾ ਦੇ Immigration Minister ਲੀਨਾ ਡਿਆਬ ਨੇ ਹਾਊਸ ਆਫ ਕਾਮਨਸ ਦੇ ਵਿੱਚ ਵਿਰੋਧੀਆਂ ਦੇ ਵੱਲੋਂ ਜੋ ਸਵਾਲ ਕੀਤੇ ਗਏ, ਉਹਨਾਂ ਦੇ ਜਵਾਬ ਦਿੱਤੇ। ਸਭ ਤੋਂ ਪਹਿਲਾਂ ਉਹਨਾਂ ਤੋਂ ਜਿਹੜਾ ਸਵਾਲ ਕੀਤਾ ਗਿਆ, ਉਹ ਕੈਲਗਰੀ ਹਿੱਲ ਦੇ ਐਮਪੀ ਦੇ ਵੱਲੋਂ ਕੀਤਾ ਗਿਆ। ਉਹਨਾਂ ਮੈਡਮ ਨੇ ਸਵਾਲ ਕੀਤਾ ਸੀਗਾ ਨੰਬਰ ਆਫ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਤੇ ਨੰਬਰ ਆਫ ਟੈਂਪਰੇਰੀ ਰੈਜ਼ੀਡੈਂਟਸ ਨੂੰ ਲੈ ਕੇ ਕੈਨੇਡਾ ਦੇ ਵਿੱਚ, ਜਿਸ ਦੇ ਚੱਲਦੇ ਹਾਊਸਿੰਗ ਕ੍ਰਾਈਸਿਸ ਕੈਨੇਡਾ ਦੇ ਵਿੱਚ ਵੱਧ ਰਹੀ ਹੈ। ਤਾਂ ਲੀਨਾ ਡਿਆਬ ਨੇ ਉਹਨਾਂ ਦੇ ਨੰਬਰਸ ਨੂੰ ਲੈ ਕੇ ਅੱਗੇ ਕੁਐਸਚਨ ਕੀਤਾ ਕਿ ਵੀ ਜਿਹੜੇ ਉਹ ਨੰਬਰ ਪੇਸ਼ ਕਰ ਰਹੇ ਨੇ, ਉਹ ਨੰਬਰ ਐਗਜ਼ੈਕਟਲੀ ਸਹੀ ਨਹੀਂ ਹੈਗੇ, ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ ਜਾਂ ਉਹਨਾਂ ਦੇ ਉੱਤੇ ਦੁਬਾਰਾ ਧਿਆਨ ਦਿੱਤਾ ਜਾਵੇ। ਉਸ ਤੋਂ ਬਾਅਦ ਦੁਬਾਰਾ ਮਿਨਿਸਟਰ ਜਿਹੜੇ ਨੇ ਉਹ ਖੜੇ ਹੁੰਦੇ ਨੇ, ਐਮਪੀ ਜਿਹੜੇ ਨੇ ਉਹ ਖੜੇ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਦੁਬਾਰਾ ਕਿਹਾ ਜਾਂਦਾ ਹੈ ਕਿ ਭਈ ਜਿਹੜੇ ਇਹ ਨੰਬਰ ਹੈ, ਉਹ ਮੈਂ Immigration ਮਿਨਿਸਟਰ ਦੀ ਵੈਬਸਾਈਟ ਤੋਂ ਲਏ, ਯਾਨੀ Immigration ਦੀ ਵੈਬਸਾਈਟ ਤੋਂ ਲਏ ਹੈਗੇ ਆ। ਸੋ ਉੱਥੇ ਗਲਤ ਨੰਬਰ ਜਿਹੜੇ ਆ ਉਹ ਦਿੱਤੇ ਜਾ ਰਹੇ ਆ। ਵੈਰੀਫਾਈਡ ਇਨਫੋਰਮੇਸ਼ਨ ਹੈ ਜਾਂ ਸਹੀ ਇਨਫੋਰਮੇਸ਼ਨ ਹੈ, ਇਹ ਤਾਂ ਫਿਰ ਤੁਸੀਂ ਸਮਝ ਸਕਦੇ ਹੋ। ਜਿਸ ਨੂੰ ਲੈ ਕੇ ਹਾਊਸ ਆਫ ਕਾਮਨਸ ਦੇ ਵਿੱਚ ਉਹਨਾਂ ਦੇ ਜਿਹੜੇ ਸਹਿਯੋਗੀ ਐਮਪੀ ਸੀਗੇ, ਉਹ ਵੀ ਹੱਸਣ ਤੇ ਤਾੜੀਆਂ ਮਾਰਨ ਲੱਗ ਪਏ। ਉਸ ਤੋਂ ਬਾਅਦ ਇਸ ਦਾ ਸਪਸ਼ਟੀਕਰਨ ਜਿਹੜਾ ਹੈ ਉਹ ਲੀਨਾ ਡਿਆਬ ਨੇ ਦਿੱਤਾ। ਉਹਦਾ ਤਾਂ ਐਕਸਪਲੇਨੇਸ਼ਨ ਦਿੱਤਾ ਹੀ ਦਿੱਤਾ, ਨਾਲ ਦੀ ਨਾਲ ਹੀ ਅਰਪਣ ਖੰਨਾ, ਜਿਹੜੇ ਕਿ ਆਕਸਫੋਰਡ ਓਨਟਾਰੀਓ ਤੋਂ ਐਮਪੀ ਨੇ, ਉਹਨਾਂ ਦੇ ਵੱਲੋਂ ਇੱਕ ਕੁਐਸਚਨ ਦਾਗ ਦਿੱਤਾ ਗਿਆ ਕਿ ਭਈ ਕੈਨੇਡਾ ਦੇ ਵਿੱਚ 500,000 ਜਿਹੜੇ ਕਹਿ ਸਕਦੇ ਇੰਟਰਨੈਸ਼ਨਲ ਸਟੂਡੈਂਟ ਹੋਰ ਐਡ ਕੀਤੇ ਗਏ ਨੇ। ਨਾਲ ਹੀ ਉਹਨਾਂ ਦੇ ਵੱਲੋਂ 180,000 ਜਿਹੜੇ ਆ ਉਹ ਟੈਂਪਰੇਰੀ ਫੋਰਨ ਵਰਕਰ ਜਿਹੜੇ ਆ, ਉਹਨਾਂ ਨੂੰ ਲੈ ਕੇ ਵੀ ਕੁਐਸਚਨ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਇਹ ਕਹਿ ਸਕਦੇ Immigration ਦੇ ਉੱਤੇ ਕੈਪ ਲਗਾਉਣ ਤੋਂ ਬਾਅਦ ਜਿਹੜਾ ਇਹ ਹਾਲ ਹੈ, ਉਹਦੇ ਨਾਲ ਕੈਨੇਡਾ ਦੀ ਹਾਊਸਿੰਗ, ਜੌਬ ਮਾਰਕੀਟ ਤੇ ਉਸ ਦੇ ਨਾਲ ਨਾਲ ਹੀ ਹੈਲਥ ਕੇਅਰ ਦਾ ਬੁਰਾ ਹਾਲ ਹੁੰਦਾ ਜਾ ਰਿਹਾ ਹੈ, ਉੱਤੇ ਪ੍ਰੈਸ਼ਰ ਪੈਂਦਾ ਜਾ ਰਿਹਾ ਹੈ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਭਈ ਮਿਲੀਅਨਸ ਜਿਹੜੇ ਲੋਕ ਨੇ, ਉਹ ਕੈਨੇਡਾ ਦੇ ਵਿੱਚ ਜਾਂ ਤਾਂ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਨੇ ਜਾਂ ਐਕਸਪਾਇਰ ਹੋਣ ਵਾਲੇ ਨੇ, ਉਹਨਾਂ ਨੂੰ ਲੈ ਕੇ ਐਕਚੁਅਲ ਦੇ ਵਿੱਚ ਪਲਾਨ ਕੀ ਹੈਗਾ ਏ Immigration ਮਿਨਿਸਟਰ ਦਾ। ਤੇ ਉਸ ਤੋਂ ਬਾਅਦ Immigration ਮਿਨਿਸਟਰ ਡਿਆਬ ਜਿਹੜੇ ਨੇ, ਉਹ ਦੁਬਾਰਾ ਖੜੇ ਹੁੰਦੇ ਨੇ, ਉਹ ਅਰਪਣ ਦੀ ਇਸ ਗੱਲ ਦਾ ਜਵਾਬ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਭਈ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਆਰਗੇਨਾਈਜੇਸ਼ਨ ਤੋਂ, ਕਿਸੇ ਵੀ ਪ੍ਰੋਵਿੰਸ ਤੋਂ ਪੁੱਛ ਕੇ ਦੇਖ ਲਓ ਕਿ ਉਹਨਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਦੀ ਲੋੜ ਹੈਗੀ ਹੈ ਜਾਂ ਨਹੀਂ ਹੈਗੀ। ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਰੇ ਕਹਿਣਗੇ ਕਿ ਭਈ ਇੰਟਰਨੈਸ਼ਨਲ ਸਟੂਡੈਂਟਸ ਦੀ ਲੋੜ ਹੈਗੀ ਹੈ, Immigration ਦੇ ਵਿੱਚ ਵਰਕਰਸ ਦੀ ਲੋੜ ਹੈਗੀ ਹੈ। ਉਹਨਾਂ ਨੇ ਇਹਦੇ ਵਿੱਚ ਕੁਝ ਕਿੱਤਿਆਂ ਦਾ ਐਗਜ਼ਾਮਪਲ ਦਿੰਦੇ ਹੋਏ, ਭਾਵੇਂ ਉਹ ਐਗਰੀਕਲਚਰ ਹੋਵੇ, ਐਗਰੀ ਫੂਡ ਨਾਲ ਜੁੜੇ ਹੋਏ ਕਿੱਤੇ ਹੋਣ, ਉਹਨਾਂ ਨੇ ਇਸ ਸਵਾਲ ਦਾ ਜਵਾਬ ਦਿੰਦੇ ਹੋਏ ਕੁਝ ਐਗਜ਼ਾਮਪਲ ਵੀ ਪੇਸ਼ ਕੀਤੇ। ਉਹਨਾਂ ਨੇ ਕਿਹਾ ਕਿ ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ ਕਿ Immigration ਜਿਹੜਾ ਉਹ ਕੈਨੇਡਾ ਵਾਸਤੇ ਜ਼ਰੂਰੀ ਵੀ ਹੈ ਤੇ ਇਹਨੂੰ ਇੱਕ ਬੈਲੈਂਸ ਬਣਾ ਕੇ ਰੱਖਣਾ ਪੈਣਾ ਹੈ ਤੇ ਉਸ ਬੈਲੈਂਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਇਸ ਦੇ ਚੱਲਦੇ ਹੋਏ ਅਸੀਂ ਕੈਪਿੰਗ ਅਨਾਉਂਸ ਕੀਤੀ ਹੈ ਤੇ ਫਰਦਰ ਸਟੈਪ ਜਿਹੜੇ ਉਹ ਲਏ ਨੇ। ਹੁਣ ਤੁਸੀਂ ਦੇਖੋ ਕਿ ਲੀਨਾ ਡਿਆਬ ਨੂੰ ਕਿਸ ਤਰੀਕੇ ਦੇ ਨਾਲ ਕੁਐਸਚਨ ਹੁੰਦੇ ਨੇ ਤੇ ਉਹਨਾਂ ਦਾ ਆਨਸਰ ਉਹ ਕਿਸ ਤਰੀਕੇ ਦੇ ਨਾਲ ਦਿੰਦੇ ਨੇ।
Also allow people to work in Canada. But new data shows that the Liberals blew their cap out of the water by handing out a whopping 500,000 foreign study permits last year, roughly the same population as all of Halifax. Why did the Liberals bring half a million foreign students to Canada during a massive housing shortage and while youth in Canada can't find jobs?
The Honourable Minister of Immigration, Refugees and Citizenship.
Mr. Speaker, thank you very much for that question. Those figures are inaccurate. It's misinformation. This new government is hard at work to improve our immigration system, and the introduction of Bill C-2 Tuesday was an example of that. We are taking significant steps to preserve the integrity of our system while also upholding our humanitarian commitments, because we understand a well-managed immigration system is essential to a safer, stronger Canada.
The Honourable Member for Calgary Nose Hill.
So I got those numbers from the minister's website. I went on the website and I read them.
So, in the middle of a housing crisis, she brought 500,000 people to Canada. These people compete with Canadians for jobs, require housing and healthcare. If her department's numbers aren't the real numbers, what are the real numbers?
The Honourable Minister of Immigration, Refugees and Citizenship.
Mr. Speaker, let me give the opposite member a lesson on immigration and on numbers and on permits of visa. There's many applications and many individuals. We recognize that to balance our immigration and to balance and have a good country, we need temporary and we need permanent residents. Some applicants have a multiple, multiple numbers, and so therefore, I would suggest that we look into those numbers a little bit more in detail. Thank you.
The Honourable Member for Oxford.
Mr. Speaker, despite the Liberals promising Canadians that they're capping immigration, here are the facts. They added over 500,000 more international students. They approved nearly 180,000 more temporary foreign workers. And now we have millions in our country with expired or expiring visas and no plan on how they'll leave. Their mismanagement has put pressure on housing, on healthcare, and jobs. So after missing their own targets to lower immigration and losing control of the system, why should Canadians believe them anymore?
The Honourable Minister of Immigration, Refugees and Citizenship.
Mr. Speaker, international students are vital to Canada. Just go ask any of our provinces and at any of our institutions. So are our temporary foreign workers. They are essential to our agricultural sector, to our fishing sector, to many facets of our population. Having said that, we understand in this new government that we need a balanced system. And for that reason, we have lowered the number of permanent residents as well as temporary numbers. We understand how to balance and how to work efficiently with our system. Thank you.
ਤੁਸੀਂ ਦੇਖਿਆ, ਲੀਨਾ ਡਿਆਬ ਨੇ ਬੜੇ ਸਹਿਜ ਤਰੀਕੇ ਦੇ ਨਾਲ ਜਿਹੜੇ Immigration ਨੂੰ ਲੈ ਕੇ ਇੰਨੇ ਟਫ ਕੁਐਸਚਨ ਪੁੱਛੇ ਗਏ ਸੀਗੇ, ਉਹਨਾਂ ਦਾ ਜਵਾਬ ਦਿੱਤਾ ਤੇ ਕਲੀਅਰ ਕੀਤਾ। ਇਸ ਤੋਂ ਇੱਕ ਗੱਲ ਬੜੀ ਕਲੀਅਰ ਹੋ ਜਾਂਦੀ ਹੈ ਕਿ ਹੁਣ ਵੀ ਖਾਸ ਕਰਕੇ ਜਿਹੜੇ Immigration ਨੂੰ ਲੈ ਕੇ ਕੈਨੇਡਾ ਦੀ ਜਿਹੜੀ ਸੱਤਾ ਧਿਰ ਹੈ, ਉਹਦੇ ਉੱਤੇ ਲਗਾਤਾਰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ, ਪਰ ਲਿਬਰਲ ਸਰਕਾਰ ਜਿਹੜੀ ਹੈ ਉਹ ਆਪਣੇ ਢੰਗ ਤਰੀਕੇ ਦੇ ਨਾਲ Immigration ਤੇ ਹੁਣ ਵੀ ਕੰਮ ਕਰਨਾ ਜਾਰੀ ਰੱਖੇਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।